Trump ਦੇ ਇਮੀਗ੍ਰੇਸ਼ਨ ਛਾਪਿਆਂ ਨੇ ਅਮੀਰ ਪੰਜਾਬੀਆਂ ਦਾ ਦਿਵਾਲਾ ਕੱਢ ਕੇ ਰੱਖ ਦਿੱਤਾ ਹੈ ਅਤੇ ਸਿਰ ਚੜ੍ਹਿਆ ਕਰਜ਼ਾ ਮੋੜਨਾ ਤਾਂ ਦੂਰ ਦੀ ਗੱਲ, ਕੰਪਨੀਆਂ ਦਾ ਖਰਚ ਚਲਾਉਣਾ ਔਖਾ ਹੋ ਗਿਆ ਹੈ। ਜੀ ਹਾਂ, ਕੁਝ ਅਜਿਹੇ ਹੀ ਹਾਲਾਤ ਬਿਕਰਮਜੀਤ ਸਿੰਘ ਗਿੱਲ ਦੀ ਟਰਾਂਸਪੋਰਟ ਕੰਪਨੀ ਵਿੱਚ ਨਜ਼ਰ ਆਉਂਦੇ ਨੇ, ਜਿੱਥੇ ਹਰ ਵੇਲੇ ਟਰੱਕਾਂ ਦੇ ਇੰਜਣ ਗੜਕਣ ਦੀ ਆਵਾਜ਼ ਸੁਣਦੀ ਸੀ, ਪਰ ਹੁਣ ਸੁੰਨ ਪਸਰੀ ਹੋਈ ਹੈ। ਬਿਕਰਮਜੀਤ ਗਿੱਲ ਦੇ 35 ਡਰਾਈਵਰਾਂ ਦੇ licence Department of Motor Vehicles ਨੇ ਰੱਦ ਕਰ ਦਿੱਤੇ ਅਤੇ ਨਵੇਂ ਡਰਾਈਵਰ ਛੇਤੀ ਕੀਤਿਆਂ ਨਹੀਂ ਮਿਲ ਰਹੇ। ਗਿਲਸਨ ਟਰੱਕਿੰਗ ਇਨਕਾਰਪੋਰੇਸ਼ਨ ਦੇ ਮਾਲਕ ਦਾ ਕਹਿਣਾ ਹੈ ਕਿ ਪਿਛਲੇ 4 ਮਹੀਨੇ ਦੌਰਾਨ 2 ਮਿਲੀਅਨ ਡਾਲਰ ਦਾ ਨੁਕਸਾਨ ਹੋ ਚੁੱਕਾ ਹੈ ਅਤੇ ਖੜ੍ਹੇ ਟਰੱਕਾਂ ਦੀਆਂ ਕਿਸ਼ਤਾਂ ਤੇ ਬੀਮੇ ਦੀ ਰਕਮ ਵਜੋਂ 2 ਲੱਖ ਡਾਲਰ ਹਰ ਮਹੀਨੇ ਦੇਣੇ ਪੈ ਰਹੇ ਨੇ। ਗਿਲਸਨ ਟਰੱਕਿੰਗ ਦਾ ਮਾੜਾ ਦੌਰ ਉਸ ਵੇਲੇ ਸ਼ੁਰੂ ਹੋਇਆ ਜਦੋਂ ਪਿਛਲੇ ਸਾਲ ਸਤੰਬਰ ਦੌਰਾਨ ਟਰੰਪ ਸਰਕਾਰ ਨੇ ਇਮੀਗ੍ਰੇਸ਼ਨ ਸਟੇਟਸ ਪੱਖੋਂ ਕੱਚੇ ਡਰਾਈਵਰਾਂ ਦੇ CDL ਰੱਦ ਕਰਨ ਦਾ ਸਿਲਸਿਲਾ ਆਰੰਭਿਆ। ਕੈਲੀਫੋਰਨੀਆ ਦੇ ਕੁੱਲ ਟਰੱਕ ਡਰਾਈਵਰਾਂ ਵਿੱਚੋਂ 35% ਪੰਜਾਬੀ ਨੇ ਅਤੇ ਇੱਥੇ 17,000 ਕਮਰਸ਼ੀਅਲ ਡਰਾਈਵਰ ਲਾਇਸੈਂਸ ਰੱਦ ਹੋਣ ਮਗਰੋਂ ਹਾਲਾਤ ਬੇਕਾਬੂ ਹੋਣ ਲੱਗੇ। ਕਿਸੇ ਵੇਲੇ ਟਰਾਂਸਪੋਰਟੇਸ਼ਨ ਸੈਕਟਰ ਰਾਹੀਂ ਮੋਟੀ ਕਮਾਈ ਕਰ ਰਹੇ ਪੰਜਾਬੀ ਕਰਜ਼ੇ ਵਿੱਚ ਡੁੱਬ ਚੁੱਕੇ ਨੇ ਅਤੇ ਸਮੱਸਿਆ ਹੱਲ ਹੁੰਦੀ ਨਜ਼ਰ ਨਹੀਂ ਆ ਰਹੀ। ਕੈਲੀਫੋਰਨੀਆ ਦੇ ਡਿਪਾਰਟਮੈਂਟ ਆਫ ਮੋਟਰ ਵਹੀਕਲਜ਼ ਦੇ ਬੁਲਾਰੇ ਜੋਨਾਥਨ ਗਰੋਵਮੈਨ ਨੇ ਉਮੀਦ ਜ਼ਾਹਰ ਕੀਤੀ ਕਿ ਟਰੰਪ ਸਰਕਾਰ ਸਹੀ ਰਾਹ ਅਖਤਿਆਰ ਕਰਦਿਆਂ ਯੋਗ ਡਰਾਈਵਰਾਂ ਨੂੰ ਮੁੜ CDL ਜਾਰੀ ਕਰਨ ਦੀ ਇਜਾਜ਼ਤ ਦੇਵੇਗੀ। ਪਰ ਦੂਜੇ ਪਾਸੇ ਟਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਦਾ ਕਹਿਣਾ ਹੈ ਕਿ ਖਤਰਨਾਕ ਡਰਾਈਵਿੰਗ ਕਰਨ ਵਾਲੇ ਵਿਦੇਸ਼ੀ ਨਾਗਰਿਕਾਂ ਨੂੰ ਜਾਰੀ CDL ਸਿੱਧੇ ਤੌਰ ਤੇ ਰੱਦ ਕਰ ਦਿੱਤੇ ਜਾਣ ਅਤੇ ਅਜਿਹਾ ਨਾ ਹੋਣ ਤੇ ਕੈਲੀਫੋਰਨੀਆ ਨੂੰ ਮਿਲਣ ਵਾਲੀ ਆਰਥਿਕ ਸਹਾਇਤਾ ਰੋਕ ਦਿੱਤੀ ਜਾਵੇਗੀ। ਇਮੀਗ੍ਰੇਸ਼ਨ ਸਖਤੀ ਦਾ ਅਸਰ ਟਰਾਂਸਪੋਰਟੇਸ਼ਨ ਸੈਕਟਰ ਵਿੱਚ ਮੌਜੂਦ ਹਰ ਤਬਕੇ ਤੇ ਪਿਆ ਹੈ। ਹਜ਼ਾਰਾਂ ਡਰਾਈਵਰ ਬਦਲਵੇਂ ਕਿੱਤਿਆਂ ਵੱਲ ਜਾਣ ਲਈ ਮਜਬੂਰ ਨੇ, ਜਦਕਿ ਟਰਾਂਸਪੋਰਟੇਸ਼ਨ ਕੰਪਨੀਆਂ ਨੂੰ ਵੱਖਰੀਆਂ ਔਕੜਾਂ ਦਾ ਟਾਕਰਾ ਕਰਨਾ ਪੈ ਰਿਹਾ ਹੈ। ਕੈਲੀਫੋਰਨੀਆ ਮੈਟਰਜ਼ ਦੀ ਰਿਪੋਰਟ ਮੁਤਾਬਕ North American Punjabi Truck Association ਦੇ ਮੁੱਖ ਕਾਰਜਕਾਰੀ ਅਫਸਰ ਰਮਨ ਢਿੱਲੋਂ ਦਾ ਕਹਿਣਾ ਸੀ ਕਿ ਹਰ ਨਾਨ ਡੋਮਿਸਾਈਲ ਡਰਾਈਵਰ ਨੂੰ ਕੰਮ ਨਹੀਂ ਮਿਲ ਰਿਹਾ। ਕਈ ਕੰਪਨੀਆਂ ਇਹਨਾਂ ਨੂੰ ਭਰਤੀ ਕਰਨ ਤੋਂ ਹੱਥ ਖੜ੍ਹੇ ਕਰ ਚੁੱਕੀਆਂ ਨੇ। ਇੱਥੋਂ ਤੱਕ ਕਿ ਨਾਨ ਡੋਮਿਸਾਈਲ ਡਰਾਈਵਰ ਵਾਲੇ ਟਰੱਕ ਨੂੰ ਲੋਡ ਹੀ ਨਹੀਂ ਮਿਲਦਾ। ਬਿਕਰਮਜੀਤ ਸਿੰਘ ਗਿੱਲ ਅਤੇ ਹਰਸਿਮਰਨ ਸਿੰਘ ਨੇ 18-18 ਘੰਟੇ ਕੰਮ ਕਰਦਿਆਂ ਜਿਹੜੀ ਕੰਪਨੀ ਖੜ੍ਹੀ ਕੀਤੀ, ਹੁਣ ਉਹ ਡਾਵਾਂਡੋਲ ਮਹਿਸੂਸ ਹੋ ਰਹੀ ਹੈ। ਸਾਲ 2010 ਵਿੱਚ ਟਰਾਂਸਪੋਰਟੇਸ਼ਨ ਸੈਕਟਰ ਵਿੱਚ ਕਦਮ ਰੱਖਣ ਮਗਰੋਂ ਇਸ ਵੇਲੇ ਤਕਰੀਬਨ 200 ਟਰੱਕ ਕੰਪਨੀ ਕੋਲ ਮੌਜੂਦ ਨੇ। ਬਿਕਰਮਜੀਤ ਸਿੰਘ ਗਿੱਲ ਦਾ ਕਹਿਣਾ ਹੈ ਕਿ ਉਹਨਾਂ ਨੇ ਸੂਬਾ ਸਰਕਾਰ ਦੀਆਂ ਸ਼ਰਤਾਂ ਮੁਤਾਬਕ ਹੀ ਪ੍ਰਵਾਸੀ ਡਰਾਈਵਰਾਂ ਨੂੰ ਭਰਤੀ ਕੀਤਾ। ਕਾਨੂੰਨ ਕਹਿੰਦਾ ਹੈ ਕਿ ਜਿਹੜੇ ਪ੍ਰਵਾਸੀ ਕੋਲ ਕੰਮ ਕਰਨ ਦਾ ਹੱਕ ਹੈ ਅਤੇ ਜਾਇਜ਼ ਲਾਇਸੈਂਸ ਮੌਜੂਦ ਹੈ, ਤਾਂ ਉਸ ਨੂੰ ਭਰਤੀ ਕੀਤਾ ਜਾ ਸਕਦਾ ਹੈ। ਹਜ਼ਾਰਾਂ CDL ਰੱਦ ਹੋਣ ਮਗਰੋਂ ਬਿਕਰਮਜੀਤ ਗਿੱਲ ਦੇ 100 ਟਰੱਕ ਪਾਰਕਿੰਗ ਲਾਟ ਵਿੱਚ ਖੜ੍ਹੇ ਰਹਿ ਗਏ। ਉਹਨਾਂ ਵੱਲੋਂ ਗ੍ਰੀਨ ਕਾਰਡ ਹੋਲਡਰਜ਼ ਜਾਂ US citizen ਡਰਾਈਵਰਾਂ ਨੂੰ ਭਰਤੀ ਕੀਤਾ ਜਾ ਰਿਹਾ ਹੈ, ਕਿਉਂਕਿ ਨਾਨ ਡੋਮਿਸਾਈਲ ਡਰਾਈਵਰ ਕੈਲੀਫੋਰਨੀਆ ਤੋਂ ਬਾਹਰ ਜਾਣ ਤੋਂ ਘਬਰਾਉਂਦੇ ਨੇ।
ਹਾਲ ਹੀ ਵਿੱਚ ਮਿਨੀਸੋਟਾ ਵਿਖੇ ਉਹਨਾਂ ਦਾ ਇੱਕ ਟਰੱਕ ਡਰਾਈਵਰ ਆਈਸ ਵਾਲਿਆਂ ਨੇ ਗ੍ਰਿਫਤਾਰ ਕਰ ਲਿਆ। ਦੂਜੇ ਪਾਸੇ ਫ੍ਰਿਜ਼ਨੋ ਦੀ ਟਰੱਕਿੰਗ ਕੰਪਨੀ ਦੇ ਮਾਲਕ ਤੇਜਿੰਦਰ ਸਿੰਘ ਮਹਿਤਾ ਵੀ ਚੁਣੌਤੀਆਂ ਦਾ ਟਾਕਰਾ ਕਰ ਰਹੇ ਨੇ। ਤੇਜਿੰਦਰ ਸਿੰਘ ਕੋਲ 75 ਟਰੱਕਾਂ ਦਾ ਕਾਫਲਾ ਮੌਜੂਦ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਹਜ਼ਾਰਾਂ ਸੀਡੀਐਲ ਰੱਦ ਹੋਣ ਨਾਲ ਸਿਰਫ ਡਰਾਈਵਰ ਹੀ ਪ੍ਰਭਾਵਿਤ ਨਹੀਂ ਹੋਏ, ਸਗੋਂ ਡਿਸਪੈਚਰ, ਬ੍ਰੋਕਰ, ਫਾਰਮ ਵਰਕਰ ਅਤੇ ਹੋਰ ਪਤਾ ਨਹੀਂ ਕਿੰਨੇ ਲੋਕਾਂ ਉੱਤੇ ਅਸਰ ਪਿਆ ਹੈ। ਤੇਜਿੰਦਰ ਸਿੰਘ ਮੁਤਾਬਕ ਸਿਰਫ ਸੈਂਟਰਲ ਵੈਲੀ ਵਿੱਚ 17,000 ਸੀਡੀਐਲ ਰੱਦ ਹੋਣ ਮਗਰੋਂ 2 ਲੱਖ ਲੋਕਾਂ ਦੇ ਰੁਜ਼ਗਾਰ ਤੇ ਅਸਰ ਪਿਆ। ਦੱਸ ਦਈਏ ਕਿ ਅਮਰੀਕਾ ਵਿੱਚ ਤਕਰੀਬਨ 1.5 ਲੱਖ ਪੰਜਾਬੀ ਟਰਾਂਸਪੋਰਟੇਸ਼ਨ ਸੈਕਟਰ ਵਿੱਚ ਕੰਮ ਕਰਦੇ ਨੇ ਅਤੇ ਇਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਗਿਣਤੀ ਡਰਾਈਵਰਾਂ ਦੀ ਹੈ। ਫਲੋਰੀਡਾ ਵਿੱਚ ਹਰਜਿੰਦਰ ਸਿੰਘ ਦੇ ਟਰੱਕ ਨਾਲ ਵਾਪਰਿਆ ਹਾਦਸਾ ਇੰਨਾ ਚਰਚਾ ਵਿੱਚ ਆਇਆ ਕਿ ਸਿੱਖ ਡਰਾਈਵਰਾਂ ਦੇ ਟਰੱਕਾਂ ਉੱਤੇ ਹਮਲੇ ਹੋਣ ਲੱਗੇ। ਇਸ ਮਗਰੋਂ ਜਸ਼ਨਪ੍ਰੀਤ ਸਿੰਘ ਦੇ ਟਰੱਕ ਨਾਲ ਵਾਪਰੇ ਹਾਦਸੇ ਨੇ ਬਲਦੀ ਉੱਤੇ ਤੇਲ ਪਾਉਣ ਦਾ ਕੰਮ ਕੀਤਾ। ਇਸੇ ਦੌਰਾਨ ਬਿਕਰਮਜੀਤ ਸਿੰਘ ਗਿੱਲ ਨੇ ਦੱਸਿਆ ਕਿ ਵੱਡੀ ਗਿਣਤੀ ਵਿੱਚ ਡਰਾਈਵਰਾਂ ਨੇ ਘਰ ਖਰੀਦੇ ਹੋਏ ਨੇ ਅਤੇ ਪਰਿਵਾਰ ਦੇ ਨਾਲ ਰਹਿੰਦੇ ਨੇ। $8000 ਮਹੀਨਾ ਕਮਾਉਣ ਵਾਲੇ ਇਨਸਾਨ ਦੀ ਕਮਾਈ ਵਿੱਚ ਅਚਨਚੇਤ ਆਈ ਕਮੀ ਪਰਿਵਾਰ ਨੂੰ ਝੰਜੋੜ ਕੇ ਰੱਖ ਦਿੰਦੀ ਹੈ। ਦਿਲਚਸਪ ਤੱਥ ਇਹ ਹੈ ਕਿ ਤੇਜਿੰਦਰ ਸਿੰਘ ਮਹਿਤਾ Trump ਦੇ ਹਮਾਇਤੀ ਨੇ ਅਤੇ ਹੁਣ ਵੀ Trump ਉਹਨਾਂ ਦੀ ਪਹਿਲੀ ਪਸੰਦ ਨੇ। ਉਹਨਾਂ ਕਿਹਾ ਕਿ ਰਾਸ਼ਟਰਪਤੀ ਨੂੰ ਕੋਈ ਵੀ ਨੀਤੀ ਲਾਗੂ ਕਰਨ ਤੋਂ ਪਹਿਲਾਂ ਡੂੰਘਾਈ ਨਾਲ ਇਸ ਦੇ ਅਸਰਾਂ ਨੂੰ ਸਮਝਣਾ ਚਾਹੀਦਾ ਹੈ, ਜਿਸ ਦਾ ਫਾਇਦਾ ਪੂਰੇ ਮੁਲਕ ਨੂੰ ਹੋਵੇਗਾ। Bureau report, Hamdard TV.